ਦਾ ਵਲੌਗ ਨਾ ਅਸੀਂ ਸ਼ਾਮ ਤੋਂ, ਮਤਲਬ ਨਿਊ ਇਅਰ ਦੀ ਈਵ ਤੋਂ ਸਟਾਰਟ ਕਰ ਰਹੇ ਹਾਂ। ਹਾਲਾਂਕਿ ਕੁਝ ਸਪੈਸ਼ਲ ਨਹੀਂ ਹੈਗਾ ਕਿਉਂਕਿ ਇਹ ਡੇਜ਼ ਕੁਛ ਐਵੇਂ ਜਾ ਰਹੇ ਨੇ, ਪਰ ਨਾ ਹਰ ਵਾਰ ਹੁੰਦਾ ਆ ਨਿਊ ਇਅਰ 'ਤੇ ਕੁਛ ਨਾ ਕੁਛ ਗਿਫਟ ਆਉਂਦਾ ਹੁੰਦਾ। ਪਹਿਲਾ ਗਿਫਟ ਤਾਂ ਮੰਮਾ ਲਈ ਆਇਆ, ਮੰਮਾ ਨੇ ਮਾਮਾ ਜੀ ਤੋਂ ਉਹ ਸਾਗ ਮੰਗਾਇਆ ਸੀਗਾ, ਆਹ ਦੇਖੋ। ਅਤੇ ਉਸ ਤੋਂ ਬਾਅਦ ਮੇਰੇ ਲਈ ਹਰ ਵਾਰ ਨਾ ਕੁਛ ਨਾ ਕੁਛ ਗਿਫਟ ਆਉਂਦਾ, ਨਾਲ ਇੱਕ ਡਾਇਰੀ ਆਉਂਦੀ ਹੁੰਦੀ ਆ, ਉਹ ਇਸ ਵਾਰ ਵੀ ਆਈ ਆ, ਬਟ ਇਸ ਵਾਰ ਕੁਛ ਮੋਸਟ ਸਪੈਸ਼ਲ ਆਇਆ, ਸੋ ਮੈਂ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਲਈ ਡਾਇਰੀਜ਼ ਮਤਲਬ ਹਰ ਵਾਰ ਹੀ ਮਾਮੂ ਲੈ ਕੇ ਆਉਂਦੇ ਹੁੰਦੇ ਆ, ਹਰ ਵਾਰ ਮੇਰੇ ਲਈ ਇੱਕ ਨਿਊ ਡਾਇਰੀ ਆਉਂਦੀ ਹੁੰਦੀ ਆ ਅਤੇ ਹਰ ਵਾਰ ਮੈਂ ਯੂਜ਼ ਵੀ ਕਰਦੀ ਹਾਂ। ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੂੰ ਡਾਇਰੀ ਰਾਈਟਿੰਗ ਦੀ ਹੈਗੀ ਆ ਥੋੜ੍ਹੀ ਬਹੁਤ ਹੈਬਿਟ, ਸੋ ਉਹਨੂੰ ਐਨਹਾਂਸ ਕਰਨ ਲਈ ਹਰ ਵਾਰ ਦੇ ਕੇ ਜਾਂਦੇ ਆ। ਸੋ ਇਸ ਵਾਰ ਆਹ ਵਾਲੀ ਡਾਇਰੀ ਆਈ ਆ ਅਤੇ ਆਹ ਵਾਲੀ ਬ੍ਰਦਰ ਲਈ ਆ ਅਤੇ ਉਹਦੇ ਲਈ ਮੈਂਨੇ ਸਾਂਭ ਕੇ ਰੱਖਤੀ, ਆਹ ਵਾਲੀ ਮੇਰੇ ਲਈ ਆ। ਅਤੇ ਜਿਹੜਾ ਮੋਸਟ ਸਪੈਸ਼ਲ ਆ ਉਹ ਦੋ ਚੀਜ਼ਾਂ ਨੇ, ਮਤਲਬ ਮੈਂ ਕੈਮਰਾ ਇੱਥੇ ਐਡਜਸਟ ਕਰ ਲਿਆ ਕਿਉਂਕਿ ਉੱਥੇ ਨਾ ਪ੍ਰੋਪਰਲੀ ਪਤਾ ਨਹੀਂ ਸਿਟਿੰਗ ਅਰੇਂਜਮੈਂਟ ਨਹੀਂ ਸੀ, ਕੈਮਰਾ ਸੈਟਅਪ ਸਹੀ ਨਹੀਂ ਸੀ ਆ ਰਿਹਾ ਅਤੇ ਅੱਛੀ ਤਰ੍ਹਾਂ ਮੈਂ ਤੁਹਾਨੂੰ ਦਿਖਾ ਨਹੀਂ ਸੀ ਪਾਉਣਾ। ਸੋ ਮੇਰੇ ਲਈ ਇਹ ਬੈਸਟ ਗਿਫਟ ਆ, ਮਤਲਬ ਫਿਲਹਾਲ ਜੋ ਮੈਨੂੰ ਹੁਣ ਜ਼ਰੂਰਤ ਸੀ, ਜਿੱਦਾਂ ਦੇ ਥੋੜ੍ਹੇ ਟਾਈਮ ਦੇ ਵਿੱਚ ਮੇਰੇ ਲਈ ਥੋੜ੍ਹੀ ਮੈਡੀਟੇਸ਼ਨ ਜ਼ਿਆਦਾ ਜ਼ਰੂਰੀ ਆ ਕਰਨੀ, that's why, ਅਤੇ ਮੇਰਾ ਮਾਇੰਡ ਫੋਕਸ ਰਹੇ ਉਹਦੇ ਲਈ ਕੁਛ ਚੀਜ਼ਾਂ ਮੈਂ ਯੂਜ਼ ਕਰਦੀ ਹਾਂ। ਸੋ ਉਹਦੇ 'ਚ ਇਹ ਚੀਜ਼ਾਂ ਬਹੁਤ ਹੈਲਪ ਕਰਨਗੀਆਂ। ਫਸਟ ਆਫ ਆਲ ਮੈਂ ਹੈਂਡ ਵਾਸ਼ ਵਗੈਰਾ ਪ੍ਰੋਪਰਲੀ ਕਰਕੇ ਆਈ ਹਾਂ ਸੋ that ਮੈਂ ਦਿਖਾ ਸਕਾਂ। ਫਸਟ ਆਫ ਆਲ ਇਹ ਹੈ, ਮੈਂ ਬਾਅਦ 'ਚ ਨਾ ਚੰਗੀ ਤਰ੍ਹਾਂ ਤੁਹਾਨੂੰ ਜ਼ੂਮ ਵੀ ਕਰਕੇ ਦਿਖਾ ਦੂੰਗੀ, ਹੁਣੇ ਵਿਖਾਉਂਦੀ ਹਾਂ, ਇੱਕ ਮਿੰਟ। ਇਹਦੇ 'ਚ ਹੈ ਲਕਸ਼ਮੀ ਮਾਤਾ ਅਤੇ ਸ਼੍ਰੀ ਗਣੇਸ਼ ਜੀ ਅਤੇ ਉਹਨਾਂ ਦੇ ਅੱਗੇ ਇੱਕ ਇਹ ਜੋਤ ਬੱਤੀ ਲਈ ਛੋਟੀ ਜਿਹੀ ਸਪੇਸ ਬਣਾਈ ਹੋਈ ਆ ਅਤੇ ਇਹ ਇੰਨਾ ਸੋਹਣਾ ਪੀਸ ਆ ਨਾ ਜਿੰਨਾ ਕਹਿ ਦਿਓ, ਮਤਲਬ ਬਹੁਤ ਪਿਆਰਾ ਆ। ਇਹਨੂੰ ਮੈਂ ਕੱਲ੍ਹ ਸੁਬਾਹ ਉੱਥੇ ਸਥਾਪਿਤ ਕਰੂੰਗੀ ਅੱਛੀ ਤਰ੍ਹਾਂ, ਮਤਲਬ ਸਾਰਾ ਕੁਛ ਸੈਟਅਪ ਕਰਕੇ ਇਹਦਾ ਪ੍ਰੋਪਰਲੀ ਉੱਥੇ ਸਪੇਸ ਬਣਾ ਕੇ ਫਿਰ ਜਿੱਥੇ ਮੈਂ ਮੇਰੀ ਮੈਡੀਟੇਸ਼ਨ ਜਾਂ ਪਾਠ ਵਗੈਰਾ ਕਰਦੀ ਹਾਂ। ਸੋ ਫਸਟ ਆਫ ਆਲ ਇਹ ਸੀ, ਇਹ ਬੜਾ ਪਿਆਰਾ ਗਿਫਟ ਹੈ, ਮਤਲਬ ਮੈਨੂੰ ਸਭ ਤੋਂ ਜ਼ਿਆਦਾ ਅੱਛਾ ਇਹੀ ਲੱਗਿਆ। ਸੈਕਿੰਡ ਵਨ ਵੀ ਦਿਖਾਉਂਦੀ ਹਾਂ। ਕਿਉਂਕਿ ਪਹਿਲਾਂ ਨਾ ਜਿੱਥੇ ਬੈਠ ਕੇ ਪਾਠ ਕਰਦੀ ਹਾਂ ਮੈਂ, ਉੱਥੇ ਹੈਗੇ ਆਲਰੇਡੀ ਸ਼੍ਰੀ ਗਣੇਸ਼ ਅਤੇ ਮਾਤਾ ਲਕਸ਼ਮੀ ਦੀ ਜਿਹੜੀ ਮੂਰਤੀ ਸਥਾਪਿਤ ਕੀਤੀ ਹੋਈ ਆ ਅੱਛੀ ਤਰ੍ਹਾਂ, ਬਟ ਇਹ ਵਾਲਾ ਪੀਸ ਆ ਜਿਹੜਾ, ਇਹ ਹੈ ਤਾਂ ਅਸਲ ਦੇ ਵਿੱਚ ਦੀਆ ਬੱਤੀ ਲਈ ਹੈ, ਸੋ ਇੱਕ ਪ੍ਰੋਪਰ ਸਪੇਸ ਬਣ ਜੂਗੀ। ਐਂਡ ਨੈਕਸਟ ਇੱਕ ਸਪੈਸ਼ਲੀ ਜੋਤ ਲਈ ਹੀ ਆ। ਉਹ ਸੁਬਾਹ ਨਾ ਅੱਜ ਮੰਮਾ ਨੇ ਜੋਤ ਲਗਾਈ ਸੀ, ਹੁਣ ਅੱਜ ਕੱਲ੍ਹ ਇੰਨੀ ਜ਼ਿਆਦਾ ਠੰਡ ਹੋ ਗਈ ਅਤੇ ਜਦੋਂ ਜੋਤ ਲਗਾਈ ਥੋੜ੍ਹੀ ਦੇਰ ਬਾਅਦ ਮੈਂ ਐਂਟਰ ਕੀਤਾ, ਉੱਥੇ ਨਾ ਉਹ ਵੀ ਰੱਖਦੇ ਹਾਂ ਅਸੀਂ ਥੋੜ੍ਹੀ ਉਹ ਸਪੇਸ ਤੋਂ ਅੱਗੇ ਜਾ ਕੇ ਬਲੈਂਕਟਸ ਵਗੈਰਾ ਰੱਖਦੇ ਹਾਂ। ਜਦੋਂ ਮੈਂ ਅਤੇ ਮੰਮਾ ਵਾਲਾ ਬਿਸਤਰਾ ਮੈंने ਚੱਕਿਆ ਅਤੇ ਮੈਂ ਉਹ ਕਰਨ ਗਈ, ਮੈंने ਦੇਖਿਆ ਉਹ ਜੰਮ ਗਿਆ, ਟੋਟਲੀ ਘੀ ਜੰਮ ਗਿਆ। ਸੋ ਉਹਦੇ ਟੈਂਪਰੇਚਰ ਮੇਨਟੇਨੈਂਸ ਦੇ ਲਈ ਜ਼ਰੂਰੀ ਹੈ ਕਿ ਉਹਦੇ ਆਲੇ ਦੁਆਲੇ ਕੋਈ ਉਹ ਹੋਵੇ, ਬਾਊਂਡਰੀ ਹੋਵੇ, ਸੋ that ਜਿਹੜੀ ਜੋਤ ਹੈ ਉਹ ਅੱਛੀ ਤਰ੍ਹਾਂ ਕਵਰ ਅਪ ਹੋ ਜਾਵੇ ਆਲੇ ਦੁਆਲਿਓਂ। ਅਤੇ ਇੱਕ ਪੀਸ ਹੈ ਆਹ ਵਾਲਾ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਂਦੀ ਹਾਂ ਪ੍ਰੋਪਰਲੀ। ਸੋ ਇਹਦੇ 'ਚ ਕਵਰ ਹਟਾਉਣਾ ਪੈਣਾ, ਇੱਕ ਮਿੰਟ।
ਕਾਫੀ ਐਸਥੈਟਿਕ ਹੈ ਇਹ ਤੇ ਮੇਰੇ ਕੰਮ ਦਾ ਵੀ ਹੈ, ਮਤਲਬ ਯੂਜ਼ ਇਸ ਵਾਰ ਯੂਜ਼ਫੁਲ ਹੈ, ਜੋ ਵੀ ਹੈ ਵੀ ਮੇਰੇ ਯੂਜ਼ 'ਚ ਆਉਣ ਵਾਲੀ ਚੀਜ਼ ਹੈ। ਸੋ that one. ਇਹ ਵਾਲੀ ਸਪੇਸ ਹੈ ਜੋਤ ਦੇ ਲਈ ਹੈ ਐਂਡ ਇਹ ਉਹਦੀ ਬਾਊਂਡਰੀ ਹੈ ਸੋ that temperature maintain ਰਵੇ, ਹੈ ਨਾ। ਤੇ ਆਹ ਵਾਲੀ ਧੂਫ ਬੱਤੀ ਦੇ ਲਈ ਹੈ, ਹਾਲਾਂਕਿ ਉਹ ਹੈਗੀ ਹੈ ਸਪੇਸ ਬਣੀ ਹੋਈ ਧੂਫ ਬੱਤੀ ਲਈ, ਬਟ ਹਾਂ ਇਹ ਦੀਏ ਦੇ ਨਾਲ ਹੀ ਆ ਗਈ। ਪਲੱਸ ਇਹਦੇ ਨਾਲ ਧੂਫ ਬੱਤੀ ਵਗੈਰਾ ਵੀ ਹੈਗੀ ਆ। I think ਇਹਦੇ ਨਾਲ ਹੀ ਹੋਏਗੀ ਐਕਸਟਰਨਲ, ਹੈ ਨਾ। ਸੋ ਇੱਕ ਮਿੰਟ, ਹਾਂ ਆਹ ਦੋ ਅਲੱਗ ਹੈ। ਮੀਨਜ਼ ਹਾਂ ਵੀ ਮੈਂ ਹੁਣ ਇਹ ਕਹਿ ਸਕਦੀ ਹਾਂ ਵੀ ਇਹ ਬੈਸਟ ਗਿਫਟ ਆ ਇਹ। ਹਾਲਾਂਕਿ ਮੇਰੇ ਨਾਲ ਡਿਸਕਸ਼ਨ ਹੋਈ ਸੀ ਜਦੋਂ ਉਹ ਆਏ ਹੋਏ ਸੀਗੇ ਵੀ ਇੱਦਾਂ ਚਾਹੀਦੀ ਆ, ਇਹਦੀ ਬਾਊਂਡਰੀ ਚਾਹੀਦੀ ਆ। ਮੈਂ ਕਿਹਾ ਵੀ ਹਾਲੇ ਲੈ ਕੇ ਆਉਣੀ ਆ, ਇੱਦਾਂ ਧਿਆਨ ਦੇ ਵਿੱਚ ਆਇਆ ਸੀ, ਫਿਰ ਉਹ ਖੁਦ ਹੀ ਲੈ ਆਏ ਅੱਜ। ਸੋ ਇਹ ਨਿਊ ਈਅਰ ਗਿਫਟ ਹੈ। ਸੋ ਮੈਂ ਟਰਾਈ ਕਰੂੰਗੀ ਮੈਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰਾਂ। ਇਹ ਮੰਮਾ ਸਮਾਰਨ ਲੱਗੇ ਹੋਏ ਨੇ। ਆਹ ਤਾਂ ਸਾਗ ਆ, ਹੈ ਨਾ, ਅਤੇ ਉਹ ਧਨੀਆ, ਇੰਨਾ ਕੁ ਤਾਂ ਮੈਨੂੰ ਪਤਾ। ਆਹ ਹੈਗਾ ਆਹ ਵਾਲਾ ਗਾਜਰਾਂ ਦਾ, ਹੈ ਨਾ ਉਹ।
ਗਾਜਰ ਦਾ ਸੇਜਾ ਆਹ ਪਾਲਕ।
ਮੰਮਾ, ਇਹਦਾ ਕੀ ਟੇਸਟ 'ਚ ਫਰਕ ਆਊਗਾ, ਕੀ ਆਊ?
ਹਾਂ, ਬਹੁਤ ਚੁਰਚਰਾ ਬਣਦਾ ਇਹਦੇ ਨਾਲ ਸਾਗ ਜੇ ਗਾਜਰ ਦਾ ਸੇਜਾ ਪਾਉਂਦੇ ਹਾਂ ਆਪਾਂ ਕਰਾਰਾ।
ਚੁਰਚੁਰਾ ਮਤਲਬ? ਕਰਾਰਾ।
ਹਾਂ, ਜੇ ਬਾਥੂ ਸਾਡਾ ਰਹਿ ਗਿਆ।
ਉਧਰ ਹੀਟਰ ਲਾ ਰੱਖਿਆ, ਹਾਲਾਂਕਿ ਉਹ ਦੇਖੋ ਜ਼ੂਮ ਕਰਕੇ, ਉਹ ਸਾਡੇ ਹਾਰਾ ਵੀ ਹੈਗਾ ਮੰਮਾ ਨੇ ਬਣਾਇਆ ਹੋਇਆ, ਪਰ ਉਹ ਫਿਲਹਾਲ ਕੱਲ੍ਹ ਨੂੰ ਜਲਾਵਾਂਗੇ, ਫਿਰ ਕੱਲ੍ਹ ਨੂੰ ਦਿਖਾਊਂਗੀ। ਅਤੇ ਸਾਗ ਬਣੂਗਾ ਸੁਬਾਹ, ਫਿਲਹਾਲ ਮੰਮਾ ਕਹਿੰਦੇ ਸਮਾਰ ਕੇ ਰੱਖ ਦਿੰਦੇ ਹਾਂ, ਕਿਉਂਕਿ ਨਹੀਂ ਫਿਰ ਸੁਬਾਹ ਹੱਥ ਠਰਨਗੇ। ਮੈਨੂੰ ਤਾਂ ਸਮਾਰਨਾ ਆਉਂਦਾ ਨਹੀਂ ਫਿਲਹਾਲ ਤਾਂ।
ਬਸ ਸਮਾਰ ਨੂੰ ਕੀ ਆ, ਜਾਂ ਚੁਣਦੇ ਹਾਂ ਆਪਾਂ ਇਹਦੇ 'ਚੋਂ ਬਸ ਐਵੇਂ ਦੇ ਕੱਖ ਆਗਾ ਕੋਈ ਹੈ ਨਾ, ਕੋਈ ਹੋਰ ਜ਼ਹਿਰੀਲੀ ਬੂਟੀ ਆ, ਉਹ ਕੱਢ ਦਿੰਦੇ ਹਾਂ ਆਪਾਂ। ਵਧੀਆ ਵਧੀਆ ਇਹਦੀ ਡੰਡੀ ਆ ਜਿਹੜੀ, ਜਿਵੇਂ ਆਹ ਆਹ ਦੇਖੋ, ਆਹ ਕੱਖ ਨਿਕਲਦੇ ਨੇ, ਇਹਨਾਂ ਨੂੰ ਬਾਹਰ ਬਾਹਰੇ ਵੇਸਟ ਚੀਜ਼ਾਂ ਨੂੰ ਆਪਾਂ ਸਿੱਟ ਦਾਂਗੇ।
ਹੂੰ ਸਾਗ ਤਾਂ ਸੁਬਾਹ ਬਣੂਗਾ, ਫਿਰ ਅੱਜ ਆਪਾਂ ਕੀ ਬਣਾਵਾਂਗੇ?
ਅੱਜ ਆਲੂ ਮੂੰਗਰੇ ਬਣਾਏ ਨੇ।
ਆਲੂ ਮੂੰਗਰੇ ਬਣਾ ਤੇ?
ਹਾਂ।
ਮੈਂ ਮੰਮਾ ਜਦੋਂ ਮੈਂ ਉੱਧਰੋਂ ਆਈ ਸੀ, ਮੰਡੀ ਤੋਂ ਆਏ ਆ ਨਾ, ਫਿਰ ਉਦੋਂ ਮੇਰੇ ਯਾਦ ਤਾਂ ਸੀ ਵੀ ਕੀ ਕੀ ਲੈ ਕੇ ਆਂਦਾ, ਬਟ ਆਉਂਦੇ ਹੀ ਮੰਮਾ ਨੇ ਬਣਾ ਲਿਆ ਹੋਊਗਾ ਕਿਉਂਕਿ ਮੈਂ ਚਲੀ ਗਈ ਸੀ ਟਿਊਸ਼ਨ। ਮੈਨੂੰ ਨਾ ਫੇਰ ਐ ਹੋਣ ਲੱਗ ਗਿਆ ਵੀ <laughs> ਮੈਂ ਟਰਾਈ ਕਰਦੀ ਨੇ ਮੈਂ ਕੈਮਰਾ ਵੱਲ ਦੇਖਾਂ, ਬਟ ਫੇਰ ਉੱਧਰ ਮੇਰਾ ਆਪਣੇ ਫੇਸ ਵੱਲ ਧਿਆਨ ਚਲਿਆ ਜਾਂਦਾ। ਮੈਂ ਬਣਾਇਆ ਆਲੂ ਮੂੰਗਰੇ, ਇਹ ਪਾਪਾ ਨੂੰ ਬਹੁਤ ਪਸੰਦ ਸੀਗੇ, ਮਤਲਬ ਟੇਸਟੀ ਬਣੇ ਲੱਗਦੇ ਅੱਜ ਵੀ। ਹੂੰ ਖੁਸ਼ਬੂ ਤਾਂ ਅੱਛੀ ਆ ਰਹੀ ਆ। ਅਤੇ ਫਿਲਹਾਲ ਆਪਾਂ ਪੀਵਾਂਗੇ ਚਾਹ, ਪਈ ਆ ਥੋੜ੍ਹੀ ਜਿਹੀ ਪਈ ਆ ਤਾਂ ਉਹ, ਕਿਉਂਕਿ ਹਾਲਾਂਕਿ ਆਉਣ ਸਾਰ ਟਿਊਸ਼ਨ ਤੋਂ ਮੰਮਾ ਨੇ ਚਾਹ ਪਾ ਕੇ ਦਿੱਤੀ ਸੀ ਮੈਨੂੰ, ਪਰ ਫਿਰ ਮੈਂ ਉਦੋਂ ਗੱਲਾਂ 'ਚ ਲੱਗ ਗਈ, ਮੇਰੇ ਤੋਂ ਟੇਸਟ ਨਹੀਂ ਲਿਆ ਗਿਆ ਚਾਹ ਦਾ ਪ੍ਰੋਪਰਲੀ। ਜਦ ਤੱਕ ਮੈਂ ਬੈਠ ਕੇ ਪ੍ਰੋਪਰ ਚਾਹ ਟੇਸਟ ਲੈ ਲੈ ਕੇ ਪੀਵਾਂ ਨਾ ਨਾ ਉਦੋਂ ਤੱਕ ਫਿਰ ਮੈਨੂੰ ਸਬਰ ਨਹੀਂ ਆਉਂਦਾ। ਤੁਸੀਂ ਵੀ ਪੀ ਲਓ ਚਾਹ।
ਹਾਲਾਂਕਿ ਮੈਨੂੰ ਸਾਰੇ ਕਹਿੰਦੇ ਆ ਵੀ ਚਾਹ ਦੀ ਆਦਤ ਵੱਧ ਹੋ ਗਈ, ਪਰ ਮੈਨੂੰ ਵਧੀਆ ਲੱਗਦੀ ਆ, ਪਤਾ ਨਹੀਂ ਕਿਉਂ।
ਅੱਜ ਚਾਹ ਵੀ ਸੂਟ ਕਰਨ ਵਾਲੀ ਸੀ, ਅਦਰਕ ਕੁੱਟ ਕੇ ਗੁੜ ਵਾਲੀ ਚਾਹ ਬਣਾਈ ਸੀ ਅਸੀਂ ਨੇ ਵਿੱਚ। ਫਿਰ ਪਾਵਨ ਘਰ ਨਹੀਂ ਸੀਗੀ, ਇਹਦੇ ਕਰਕੇ ਅਸੀਂ ਸੂਟ ਨਹੀਂ ਕਰ ਸਕੇ।
ਚਾਹ ਸ਼ੂਟ ਕਰਨੀ ਸੀ। ਹਾਂ, ਮੰਮਾ ਨੂੰ ਸਿਖਾਉਂਗੀ ਹੌਲੀ ਹੌਲੀ, ਮਤਲਬ ਸਟੈਂਡ ਪਿਆ ਘਰ, ਮੰਮਾ ਨੂੰ ਪ੍ਰੋਪਰ ਕਰਨਾ ਸਿਖਾਉਂਗੀ, ਸੋ that ਜੇ ਮੈਂ ਘਰ ਨਾ ਹੋਵਾਂ ਤਾਂ ਮੰਮਾ ਕਰ ਸਕਣ ਇਕੱਲੇ। ਮਤਲਬ ਚਾਹ ਦਾ ਟੇਸਟ ਦੱਸ ਰਿਹਾ ਵੈਸੇ, ਹਾਂ ਵੀ ਅੱਜ ਕੁਛ ਸਪੈਸ਼ਲ ਆ। ਅਦਰਕ ਕੁੱਟ ਕੇ ਪਾਇਆ ਹੋਇਆ, ਫਿਰ ਇਲਾਇਚੀ ਪਾਈ ਆ, ਲੌਂਗ ਪਾਏ ਨੇ ਨਾ।
ਹੂੰ। ਗੁੜ ਦੀ ਚਾਹ।
ਗੁੜ ਦੀ ਚਾਹ ਕਰੂੰਗੀ ਮੈਂ ਸ਼ੂਟ ਫਿਰ, ਕਿਉਂਕਿ ਹੁਣ ਤਾਂ ਠੰਡ ਕਰਕੇ, ਅੱਜ ਠੰਡ ਬਹੁਤ ਜ਼ਿਆਦਾ ਸੀ। ਤੁਹਾਡੇ ਏਰੀਆ 'ਚ ਕਿਵੇਂ ਆ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਨੂੰ ਵੀ ਹੌਲੀ ਹੌਲੀ ਉਹ ਕਰਨ ਲਾ ਦੂੰ ਨਾ, ਕੈਮਰਾ ਯੂਜ਼ ਕਰਨ ਫਿਰ, ਕਿਉਂਕਿ ਐਵੇਂ ਹੁੰਦਾ ਮੈਂ ਅਤੇ ਮੰਮਾ ਇਕੱਲੇ ਹੀ ਹੁੰਦੇ ਹਾਂ ਹੈ ਨਾ, ਹਾਲਾਂਕਿ ਵੀਰੇ ਉਹਨਾਂ 'ਚੋਂ ਕੋਈ ਨਾ ਕੋਈ ਆ ਜਾਂਦਾ, ਰਵੀ ਨੂੰ ਉੱਧਰ ਨੇ ਹੈ ਨਾ, ਫਿਰ ਪਰ ਐਵੇਂ ਰਾਤ ਨੂੰ ਆ ਜਾਂਦੇ ਆ ਹੈ ਨਾ ਵੀਰੇ ਉਹਨਾਂ 'ਚੋਂ ਕੋਈ ਨਾ ਕੋਈ, ਜਾਂ ਫਿਰ ਨਾਨੀ ਉਹਨਾਂ 'ਚੋਂ ਕੋਈ ਇੱਧਰ ਰਹਿ ਜਾਂਦਾ ਆ।
ਹੂੰ। ਲੇਟ ਆਉਂਦੇ ਨੇ ਉਹ।
ਪਰ ਦਿਨ 'ਚ ਐਂ ਹੁੰਦਾ ਜਿਵੇਂ ਮੈਂ ਟਿਊਸ਼ਨ ਗਈ ਹਾਂ, ਫਿਰ ਮੰਮਾ ਜੀਅ ਨਹੀਂ ਲੱਗਦਾ ਇਕੱਲੇ ਘਰੇ ਹੈ ਨਾ, ਹਾਲਾਂਕਿ ਉੱਧਰੋਂ ਆਂਟੀ ਹੁਣੀ ਵੀ ਆ ਜਾਂਦੇ ਆ, ਪਰ ਕਈ ਵਾਰ ਹੁੰਦਾ ਕਿ ਇਕੱਲੇ ਆ। That's why ਫਿਰ ਮੈਂ ਸੋਚਿਆ ਮੰਮਾ ਨੂੰ ਥੋੜ੍ਹਾ ਬਿਜ਼ੀ ਕਰ ਦੂੰ ਮੈਂ, ਹੌਲੀ ਹੌਲੀ ਸਿਖਾ ਦੂੰਗੀ ਹੈ ਨਾ, ਫਿਰ ਨਾਲੇ ਜੀਅ ਲੱਗਿਆ ਰਿਹਾ ਕਰੂ, ਹੈ ਨਾ ਅੰਮਾ?
ਟਾਈਮ ਪਾਸ ਹੋ ਜਾਂਦਾ ਪੁੱਤ।
ਹੂੰ, ਫਿਰ ਮੰਮਾ ਨੂੰ ਟਾਈਮ ਪਾਸ ਕਰਨ ਨੂੰ ਅੱਜ ਸਾਗ ਆ ਗਿਆ।
ਹਾਂ, ਇਹ ਵੀ ਟਾਈਮ ਪਾਸ ਵਾਸਤੇ ਹੀ। ਵੈਸੇ ਤਾਂ ਅਸੀਂ ਖਾ ਲਿਆ ਸੀਗਾ, ਚਾਰ ਪੰਜ ਛੇ ਦਿਨ ਹੋਏ ਨੇ, ਕੋਈ ਲੈ ਕੇ ਆਇਆ ਸੀਗਾ, ਗਿਫਟ ਦੇ ਕੇ ਗਿਆ ਸਾਨੂੰ, ਪਰ ਐਂ ਆ ਵੀ ਮਨ ਲੱਗ ਜਾਂਦਾ ਨਾਲੇ।
ਹਾਂ, ਫਿਰ ਨਾਲੇ ਅੱਜ ਮਾਮਾ ਜੀ ਸਪੈਸ਼ਲੀ ਲੈ ਕੇ ਆਏ ਸੀ ਨਾ, ਉਹ ਕਾਫੀ ਦਿਨਾਂ ਤੋਂ ਕਹਿ ਰਹੇ ਸੀ ਮੈਂ ਸਾਗ ਫੜਾ ਕੇ ਜਾਊਂਗਾ, ਸਾਗ ਫੜਾ ਕੇ ਜਾਊਂ।